ਹਾਂਜੀ ਸਰ, ਜਿਹੜਾ ਧਰਮ
ਸਾਰਾ ਸਾਰਾ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਵਿਸ਼ੇ ਤੇ ਕੀਤੀ ਜਾ ਰਹੀ, ਜਾਣਕਾਰੀ ਦਿਓ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਸ਼੍ਰੀ ਅਜੇ ਗਾਂਧੀ ਐਸਐਸਪੀ ਆਈਪੀਐਸ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਕੱਲ ਉਸ ਟਾਈਮ ਸਾਨੂੰ ਭਾਰੀ ਸਫਲਤਾ ਮਿਲੀ ਧਰਮਕੋਟ ਥਾਣੇ ਨੂੰ, ਜਦੋਂ ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਅਮਨ ਮੈਡੀਕਲ ਸਟੋਰ ਤੇ ਧਰਮਕੋਟ ਵਿਖੇ ਰੇਡ ਕੀਤੀ ਗਈ। ਉਸ ਅਹ, ਮੁਹਿੰਮ ਤ- ਮੁਹਿੰਮ ਦੇ ਦੌਰਾਨ ਸਾਨੂੰ ਉੱਥੋਂ ਨਸ਼ੀਲੀਆਂ ਗੋਲੀਆਂ ਮਾਰਕਾ ਪੰਜ ਸੌ ਅਠਾਨਵੇਂ ਅਲੋਰਨ, ਖੁੱਲੇ ਪੈਗਾਬਲਿਨ ਕੈਪਸੂਲ ਚਾਰ ਸੌ, ਖੁੱਲੀਆਂ ਨਸ਼ੀਲੀਆਂ ਗੋਲੀਆਂ ਰੰਗ ਚਿੱਟਾ ਤਿੰਨ ਸੌ ਸੱਠ, ਲੋਮੋਟਿਲ ਨਸ਼ੀਲੀਆਂ ਗੋਲੀਆਂ ਇੱਕ ਸੌ ਸੱਠ, ਖਾਲੀ ਪੱਤੇ ਮਾਰਕਾ ਪ੍ਰੈਗਾਬਲਿਨ ਗੋਲੀਆਂ ਚੌਦਾਂ, ਖਾਲੀ ਪੱਤੇ ਮਾਰਕਾ ਟਰਾਮਾਡੋਲ ਐਸ ਸੌ ਨਸ਼ੀਲੀਆਂ ਤੇਤੀ ਤੇ ਨਾਲ ਇਹ ਤੋਂ ਡਰੱਗ ਮਨੀ ਮਿਲੀ ਹੈ ਤਿੰਨ ਲੱਖ ਉਨਾਨਵੇਂ ਹਜ਼ਾਰ ਚਾਰ ਸੌ ਰੁਪਈਆ।
ਸਰ, ਰਿਕਵਰੀ ਦੇ ਨਾਲ ਕਿਸੇ ਨੂੰ ਕਾਬੂ ਵੀ ਕੀਤਾ ਗਿਆ?
ਹਾਂਜੀ ਹਾਂਜੀ ਇਹਦੇ ਚ ਇੱਕ ਅਰੈਸਟ ਕੀਤਾ ਗਿਆ ਸਿਮਰਨਜੀਤ ਸਿੰਘ ਉਰਫ ਰੋਹਿਤ ਉਹਦੀ ਅਰੈਸਟ ਕੀਤੀ ਗਈ ਹੈ।
ਜੀ।
ਦੁਕਾਨ ਤੇ ਕੰਮ ਕਰਦਾ ਸੀ?
ਦੁਕਾਨ ਤੇ ਕੰਮ ਕਰਦਾ ਸੀਗਾ। ਜਿਹੜਾ ਇਹਦਾ ਮਾਲਕ ਆ ਸੁਖਦੇਵ ਸਿੰਘ ਸਨ of Sohan Singh, ਉਹ ਹਜੇ ਉਹਨੂੰ ਅਰੈਸਟ ਕਰਨਾ ਬਾਕੀ ਹੈ।
ਸਰ, ਇਹ ਜਿਹੜਾ ਨੌਜਵਾਨ ਉੱਥੇ ਕਾਬੂ ਕੀਤਾ, ਇਹ ਕੰਮ ਕਰਦਾ ਸੀਗਾ, ਇਹਨੂੰ ਪਤਾ ਸੀਗਾ ਕਿ ਅਸੀਂ ਨ- ਨਸ਼ੀਲੀਆਂ ਗੋਲੀਆਂ ਵੇਚ ਰਹੇ ਹਾਂ ਕਿ ਉਦਾਂ ਦੁਕਾਨ ਤੇ ਕੰਮ ਕਰਦਾ ਸੀਗਾ?
ਨਹੀਂ ਨਹੀਂ, ਪਤਾ ਹੀ ਸੀਗਾ ਇਹਨੂੰ ਜੀ ਨਸ਼ੀਲੀਆਂ ਗੋਲੀਆਂ ਵੇਚ ਰਿਹਾ। ਇਹੀ ਜ਼ਿਆਦਾ ਟਾਈਮ ਤੇ ਇਹੀ ਬਹਿੰਦਾ ਨਾ ਉੱਥੇ ਦੁਕਾਨ ਤੇ।
ਹੋਰ ਇਹਦੇ ਬਾਰੇ ਕੀ ਜਾਣਕਾਰੀ ਹੈ ਜੀ ਅਹਿਮ ਹੈ ਜਿਹੜੀ ਡਰੱਗ ਇੰਸਪੈਕਟਰ ਵੱਲੋਂ ਕੀਤੀ ਗਈ ਹੈ ਜੀ?
ਡਰੱਗ ਇੰਸਪੈਕਟਰ ਵੱਲੋਂ ਵੀ ਇਹਦੀ ਅਲੱਗ ਕਾਰਵਾਈ ਕੀਤੀ ਗਈ ਹੈ ਜੀ। ਡਰੱਗ ਇੰਸਪੈਕਟਰ ਨੇ ਵੀ ਜਿਹੜੇ ਦੌਰਾਨੇ ਆਪਣੇ ਤਲਾਸ਼ੀ ਉਹਨਾਂ ਨੇ ਪ੍ਰੈਗਾਬਲਿਨ ਇੱਕ ਸੌ ਪੰਜਾਹ ਐਮਪੀ ਦੀਆਂ ਨਸ਼ੀਲੀਆਂ ਗੋਲੀਆਂ ਸੈਂਤੀ ਸੌ ਸੱਠ, ਪ੍ਰੈਗਾਬਲਿਨ ਤਿੰਨ ਸੌ ਐਮਜੀ ਨਸ਼ੀਲੀਆਂ ਗੋਲੀਆਂ ਇੱਕ ਹਜ਼ਾਰ, ਅਲਪਰਾਜ਼ੋਲਮ ਗੋਲੀਆਂ ਨੌ ਸੌ, ਟੀਕੇ ਡਾਇਜ਼ੇਪਾਮ ਦੇ ਪਚੱਤਰ ਜੀ, ਨਸ਼ੀਲੀਆਂ ਗੋਲੀਆਂ ਕਲੋਨਾਜ਼ੇਪਾਮ ਇੱਕ ਸੌ ਅੱਸੀ, ਟਰਾਮਾਡੋਲ ਕੈਪਸੂਲ ਦੋ ਸੌ ਚਾਲੀ, ਨਸ਼ੀਲੀਆਂ ਗੋਲੀਆਂ ਟਰਾਮਾਡੋਲ ਸੱਤ ਸੌ ਪੰਜਾਹ।
ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੇ ਚਾਂਸ ਹੈ ਜੀ?
ਹਾਂਜੀ, ਇਹਦੇ ਚ ਹਜੇ ਜਿਹੜਾ ਇਹਦਾ ਮੇਨ ਜਿਹੜਾ ਮਾ- ਮਾਲਕ ਹੈ ਜੀ, ਉਹ ਰਹਿੰਦਾ ਆ, ਜਿਹਨੂੰ ਪਤਾ ਲੱਗੂਗਾ ਕਿੱਥੋਂ ਲੈ ਕੇ ਆਂਦਾ ਸੀਗਾ ਨਸ਼ੀਲੀਆਂ ਗੋਲੀਆਂ।
ਜੀ ਸਰ।
ਉਸ ਤੋਂ ਬਾਅਦ ਅਗਲੀ ਤਫਤੀਸ਼ ਕੀਤਾ ਜਾਊਗਾ।
ਸਰ, ਇਹ ਬਰਾਮਦਗੀ ਘਰੋਂ ਹੋਈ ਕਿ ਪਾਸੋਂ ਤੋਂ?
ਨਹੀਂ ਨਹੀਂ ਇਹ ਦੁਕਾਨ ਤੋਂ ਹੋਈ ਆ।
ਸਾਰੀ।
ਹਾਂਜੀ।
Thank you sir.
Sir, ਜਿਹੜੇ ਮੈਡੀਕਲ ਵਾਲੇ ਨਸ਼ਾ ਵੇਚ ਰਹੇ ਨੇ ਇਸ ਟਾਈਮ ਜਾਂ ਸ਼ੱਕ ਦੇ ਆਧਾਰ ਤੇ ਇੰਸਪੈਕਟ ਆ ਜੀ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ ਜੀ ਤੁਸੀਂ?
ਅਸੀਂ ਮੈਡੀਕਲ ਸਟੋਰ ਵਾਲਿਆਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਤਾਂ ਠੀਕ ਕੰਮ ਕਰ ਰਿਹਾ ਕੋਈ ਗੱਲ ਨਹੀਂ, ਪਰ ਜਿਹੜਾ ਕੋਈ ਵੀ ਮੈਡੀਕਲ ਸਟੋਰ, ਚਾਹੇ ਉਹ ਇੱਕ ਪੱਤਾ ਹੋਵੇ ਚਾਹੇ ਗੋਲੀ ਹੋਵੇ, ਉਹਦੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
Thank you sir.
Inspector ਸਾਹਿਬ, ਤੇਰੀ ਰੱਖਦੇ, ਕੋਈ ਨਹੀਂ, ਤੇਰੀ ਰੱਖਦੇ। ਪਿੱਛੇ ਬੜਾ ਇੰਸਪੈਕਟਰ ਸਾਹਿਬ, ਤੁਸੀਂ ਨੇੜੇ ਆ ਜਾਓ, ਸਿੱਧੇ ਖੜੇ ਹੋ।
ਹਾਂਜੀ, ਫੋਟੋ ਖਿੱਚ ਲੈ।